ਦੋਸਤੋ ਇਸ ਤੋਂ ਪਹਿਲਾਂ ਕਿ ਤੁਹਾਨੂੰ ਵੀਡੀਓ ਵੱਲ ਲੈ ਚੱਲੀਏ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੋਸਾਇਟੀ ਉਹਨਾਂ ਲੋਕਾਂ ਦਾ ਸਹਾਰਾ ਬਣਦੀ ਹੈ ਜਿਨ੍ਹਾਂ ਨੂੰ ਕਿ ਉਹਨਾਂ ਦੇ ਆਪਣੇ ਤੇ ਦੁਰਕਾਰ ਚੁੱਕੇ ਹੁੰਦੇ ਨੇ ਸਮਾਜ ਦੁਨੀਆ ਵੀ ਦੁਰਕਾਰ ਚੁੱਕੀ ਹੁੰਦੀ ਹੈ ਤੇ ਦੂਜੇ ਪਾਸੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੋਰ ਅਹਿਮ ਮੁੱਦਾ ਹੈ ਜੋ ਕਿ ਪੰਜਾਬ ਦੇ ਲਈ ਵੱਡਾ ਸੰਕਟ ਬਣਿਆ ਹੋਇਆ ਨਸ਼ੇ ਦਾ ਮੁੱਦਾ ਇਸ ਵੀਡੀਓ ਦੇ ਵਿੱਚ ਦੇਖੋਗੇ ਕਿ ਕਿਸ ਤਰ੍ਹਾਂ ਇਹ ਨਸ਼ਾ ਇੱਕ ਮਾਂ ਦੀ ਮਮਤਾ ਦੇ ਵੀ ਭਾਰੀ ਪੈ ਗਿਆ ਜਦੋਂ ਇਸ ਮਾਂ ਨੇ ਆਪਣੀ ਛੋਟੀ ਜੀ ਬੱਚੀ ਨੂੰ ਦੁੱਧ ਤੱਕ ਨਹੀਂ ਪੁਲਾਇਆ ਕਿਉਂਕਿ ਉਸਦੇ ਹਰ ਰੋਜ਼ 6-6 ਟੀਕੇ ਉਹ ਲਗਾਉਂਦੀ ਸੀ ਨਸ਼ੇ ਦੇ ਤੇ ਪੂਰੀ ਕਹਾਣੀ ਕੀ ਆ ਤੁਹਾਨੂੰ ਲੈ ਚਲਦੇ ਹਾਂ ਇਸ ਵੀਡੀਓ ਵੱਲ ਦੋਸਤ ਮਨੁੱਖਤਾ ਦੀ ਸਭਾ ਸਭ ਤੋਂ ਵੱਡੀ ਸਭਾ ਸੁਸਾਇਟੀ ਤਬੀਰ ਗੁਰਪ੍ਰੀਤ ਦੇ ਲਈ ਇੱਕ ਲਾਈਕ ਸ਼ੇਅਰ ਤਾਂ ਬਣਦਾ ਹੈ ਤੇ ਕਮੈਂਟਾਂ ਦੇ ਵਿੱਚ ਉਹਨਾਂ ਲਈ ਦੋ ਸ਼ਬਦ ਜ਼ਰੂਰ ਲਿਖਣਾ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਇਹਨਾਂ ਬੇਸਾਰਿਆਂ ਦੇ ਲੇਖੇ ਲਾਈ ਹੋਈ ਹੈ ਆਪਣੀ ਮੈਂ ਗਲਤੀ ਕੀਤੀ ਨਾ ਆਪਣੀ ਮਰਜ਼ੀ ਨਾਲ ਵਿਆਹ ਕਰਵਾਵਿਆ ਉਦੋਂ ਮੈਂ ਡੁੱਬ ਗਈ ਤੇ ਮੇਰੇ ਵਾਲ ਫੁੱਟ ਫੁੱਟ ਕੇ ਆਪਣੇ ਆਪ ਨੂੰ ਸੁਧਾਣ ਕਰ ਲਾ ਕਿਵੇਂ ਕਿਥੋਂ ਦੇ ਕਿਹੜੇ ਬੰਦੇ ਨੇ ਇਨਸਾਨ ਨੇ ਪਛਾਤਾ ਇੱਕ ਇਸ ਤਰ੍ਹਾਂ ਦਾ ਗਲਤ ਸਟੈਪ ਚੱਕਿਆ ਤੇ ਜ਼ਿੰਦਗੀ ਭਰ ਲਈ ਉਹ ਪਛਤਾਵੇ ਚ ਡੁੱਬ ਗਈ 6 6 ਟੀਕੇ ਇੱਕ ਦਿਨ ਚ ਲਾ ਲੈਂਦੀ ਮੈਂ ਟੀਕੇ ਵੀ ਚਿੱਟੇ ਦੇ ਨਹੀਂ ਪਹਿਣਾ ਤੇ ਭਰਾਵੋ ਇਹ ਚਿੱਟੇ ਦੀ ਡਾਕਟਰ ਨਹੀਂ ਪਹਿਣਾ ਦੁੱਧ ਨਹੀਂ ਪਲਾਇਆ ਮੈਨੂੰ ਪਤਾ ਸੀ ਵੀ ਮੇਰੇ ਦੁੱਧ ਚ ਜ਼ਹਿਰ ਆ ਮਤਲਬ ਬਹੁ ਗਿਣਤੀ ਦੇ ਵਿੱਚ ਕੁੜੀਆਂ ਮੁੰਡਿਆਂ ਦੇ ਪਿਆਰ ਵਿੱਚ ਫਸ ਕੇ ਇਸ ਮਸ਼ੀਨ ਨੂੰ ਲੱਗਦੀ ਹੈ ਉਹਨਾਂ ਦਾ ਲਾਲ ਜੀਤਨਾ ਹੁੰਦਾ ਮੁੰਡਿਆਂ ਦਾ ਨੱਜਾ ਸਾਨੂੰ ਇਹ ਦੱਸਦਾ ਸਾਡੀ ਜੀਵਨ ਦੇਖੋ ਮੁੰਡੇ ਬਾਹਰ ਸ਼ਾਮਾਂ ਚ ਜੱਜੂਂ ਕਿ ਉਹ ਬਹੁਤ ਜ਼ਿਆਦਾ ਜੱਜੂਂ ਲਗਾਦੀ ਜੇ ਕੋਈ ਜਗ੍ਹਾ ਦੀ ਇਜਾਜ਼ਤ ਮੈਨੂੰ ਦੇਦੀ ਤੇ ਮੈਂ ਛੋੜਨਾ ਚਾਹੁੰਦਾ ਹਾਂ ਮਹਰੀਪੁਰ ਨਗਰ ਦੇ ਪਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਗੁਰੰਦੀ ਨਗਰੀ ਤੋਂ ਅੰਮਤਾਂ ਸਾਹਿਬ ਜ਼ਿਲ੍ਹੇ ਤੋਂ ਬਾਬਾ ਬੁੱਢਾ ਜੀ ਦੇ ਗੁਰੂ ਘਰ ਦੇ ਨੇੜੇ ਪਿੰਡ ਪਿੰਡਾਵਾ ਟੰਡ ਕਸੇਰ ਉੱਥੋਂ ਇਹ ਭੈਣ ਆਈ ਹੈ ਸਾਡੇ ਕੋਲੇ ਅਸਲੀ ਨਾਮ ਨਹੀਂ ਅਸੀਂ ਇਹ ਤੁਹਾਨੂੰ ਦੱਸ ਸਕਦੇ ਤੇ ਨਾਲ ਉਹਦੀ ਬੇਟੀ ਅਨਕੀ ਜੀ ਅਸੀਂ ਇਹ ਤਸਵੀਰਾਂ ਨੂੰ ਬਲਰ ਕੀਤਾ ਤੁਸੀਂ ਉਹਦਾ ਚਿਹਰਾ ਨਹੀਂ ਦੇਖ پا ਰਹੇ ਪਰ ਇਹ ਜੋ ਕੁਝ ਇਸ ਭੈਣ ਦੇ ਨਾਲ ਹੋਇਆ ਜੋ ਕਿਸ ਜਿਹੜੀ ਬੱਚੀ ਹਜੇ ਆਪਣੀ ਦੁਨੀਆ ਦੀ ਮਾਸਤਾ ਢੇੜ ਸਾਲ ਦੀ ਆ ਜਿਹਨੂੰ ਕੋਈ ਸੋਝੀ ਹੋਈ ਨਹੀਂ ਹਜੇ ਵੀ ਮੇਰੇ ਨਾਲ ਕੀ ਹੋ ਰਿਹਾ ਮੇਰੀ ਮਾਂ ਨਾਲ ਮੇਰੇ ਆਉਣ ਵਾਲੇ ਜੀਵਨ ਦੇ ਵਾਸਤੇ ਕਿੱਦਾਂ ਦੇ ਕੰਡੇ ਖਿਲਾਰ ਚੁੱਕੇ ਆ ਮੇਰਾ ਪਿਓ ਜਾਂ ਮੇਰੀ ਮਾਂ ਨੇ ਕਿੰਦਾ ਇੱਕ ਇਸ ਤਰ੍ਹਾਂ ਦਾ ਗਲਤ ਸਟੈਪ ਚੱਕਿਆ ਤੇ ਜ਼ਿੰਦਗੀ ਭਰ ਲਈ ਉਹ ਪਛਤਾਵੇ ਵਿੱਚ ਦੱਬ ਗਈ ਉਸ ਬੱਚੀ ਨੂੰ ਇਹਨਾਂ ਗੱਲਾਂ ਦੀ ਵੀ ਸੋਝੀ ਨਹੀਂ ਹਜੇ ਪਰ ਭੈਣ ਉਸ ਪਛਤਾਵੇ ਦੇ ਤੇ ਨਾਲ ਦੀ ਨਾਲ ਉਹ ਚੱਕੀ ਹੋਏ ਸਟੈਪ ਨੇ ਉਸ ਕੀਤੀ ਹੋਈ ਗਲਤੀ ਨੇ ਜਿਵੇਂ ਮਾਨਸਿਕ ਤੌਰ ਤੇ ਸੱਟ ਮਾਰੀ ਆ ਸ਼ਰੀਰ ਵੀ ਸਿਰੰਜਾਂ ਦੀਆਂ ਸੂਈਆਂ ਨਾਲ ਛੰਨੀ ਕੀਤਾ ਪਿਆ ਵਾ 6-6 ਟੀਕੇ ਇੱਕ ਦਿਨ ਚ ਲਾ ਲੈਂਦੀ ਮੈਂ ਟੀਕੇ ਵੀ ਚਿੱਟੇ ਦੇ ਨਹੀਂ ਪਹਿਣੋ ਤੇ ਭਰਾਵੋ ਇਹ ਚਿੱਟੇ ਦੀ ਡਾਕਟਰ ਨਹੀਂ ਪਹਿਣ ਇਹ ਜਿਹੜੇ ਮੱਜਾਂ ਦੇ ਟੀਕੇ ਲਾਉਂਦੇ ਆ ਦੁੱਧ ਲਾਉਣ ਵਾਸਤੇ ਉਹਦੇ ਵਿੱਚ ਗੋਲੀਆਂ ਮਿਲਾ ਕੇ 6-6 ਗੋਲੀਆਂ ਮਿਲਾ ਕੇ ਉਹਦੀ ਡੋਜ ਬਣਦੀ ਹੈ ਇਕੱਠੀ ਜਿਹੜੀ ਕਿ ਸਸਤੀ ਹੈ 100-150 200 ਰੁਪਏ ਦੀ ਛੇਤੀ ਕੇ ਤਿਆਰ ਹੋ ਜਾਂਦੇ ਆ ਪੂਟੀ ਕੇ ਲਾਉਂਦੀ ਆ ਫਿਰ ਪੜ੍ਹੀ ਲਿਖੀ ਤਾਂ ਨਹੀਂ ਹੈਗੀ ਜ਼ਿਆਦਾ ਪਰ ਅੱਜ ਦੇ ਸਮਾਜ ਨੇ ਨੂੰ ਇੰਨਾ ਸਿਆਣਾ ਕੀਤਾ ਹੋਇਆ ਭੈਣ ਕਿੰਨੀ ਮੈਂ ਆਪਣੀ ਬੱਚੀ ਨੂੰ ਦੁੱਧ ਨਹੀਂ ਪਿਲਾਇਆ ਮੈਨੂੰ ਪਤਾ ਸੀ ਵੀ ਮੇਰੇ ਦੁੱਧ 'ਚ ਜ਼ਹਿਰ ਆ ਤੇ ਉਹ ਇਸ ਬੱਚੀ ਦਾ ਬਾਪ ਉਹ ਐਡਾ ਬੇਸ਼ਰਮ ਬੰਦਾ ਦੋ ਵਿਆਹ ਉਹਦੇ ਪਹਿਲਾ ਹੋਇਆ ਸੀ ਤੀਜਾ ਇਹਨੇ ਕਰਾਇਆ ਹੁਣ ਵੀਰ ਹੁਣੀ ਦੱਸਦੇ ਆ ਜਿਹੜੇ ਮੁਲਾਜ਼ਮ ਵੀਰ ਨਾਲ ਲੈ ਕੇ ਆਏ ਆ ਭੈਣ ਹੁਣੀ ਉਹਨੇ ਨੂੰ ਛੱਡ ਕੇ ਅੱਗੋਂ ਚੌਥਾ ਵਿਆਹ ਕਰਾ ਲਿਆ ਉਸ ਬੰਦੇ ਨੇ ਇਹਨੂੰ ਟੀਕੇ ਲਾਉਣ ਲਾਇਆ ਕੇ ਭੈਣ ਕਹਿੰਦੀ ਹੁਣ ਜੋ ਇਹ ਬੋਲ ਕੇ ਦੱਸ ਸਕਦੀ ਸੀ ਇਹਨੇ ਦੱਸਿਆ ਤੇ ਜੋ ਤੁਸੀਂ ਸਮਝ ਸਕਦੇ ਹੋ ਸਮਝਿਓ ਇਹ ਸਾਡੇ ਸਮਾਜ ਦੀ ਇਹ ਸਾਡੇ ਅੱਜ ਦੇ ਪੰਜਾਬ ਦੀ ਤਸਵੀਰ ਆ ਅੱਜ ਇੱਕ ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਦਾ ਜਿਹੜੇ ਮੁੰਡੇ ਨਸ਼ੇ 'ਚ ਚਲੇ ਗਏ ਨਾ ਬਹੁਤ ਲਿਪਟ ਹੋ ਗਏ ਨਸ਼ੇ 'ਚ ਉਹਨਾਂ ਨੇ ਹੋਂ ਪਹਿਲਾਂ ਤਾਂ ਆਪਣੇ ਨਾਲ ਦੇਆਂ ਨੂੰ ਪਟਿਆ ਬੜੇ ਚੰਗੇ ਦੰਗੇ ਕਰਾਂ ਦੇ ਮੁੰਡੇ ਨੇ ਨਾਲ ਲਾਏ ਵੀ ਇਹਨਾਂ ਤੋਂ ਖਾਵਾਂਗੇ ਆਪਾਂ ਫਿਰ ਉਹਨਾਂ ਨੇ ਕੀ ਕੀਤਾ ਸ਼ੁਰੂ ਕੰਮ ਉਹਨੇ ਕੁੜੀਆਂ ਨੂੰ ਲਾ ਗੇ ਉਹ ਕੀ ਕਰਦੇ ਆ ਕੋਈ ਘੋਲੀ ਪਾਲੀ ਕੁੜੀ ਨੂੰ ਵਿਆਹ ਦੇ ਚਾਂਸੀ 'ਚ ਪਿਆਰ ਦੇ ਚਾਂਸੀ 'ਚ ਪਾ ਕੇ ਉਹਨੂੰ ਨਸ਼ਾ ਕਰਨ ਲਾ ਦਿੰਦੇ ਆ ਇਹ ਘੋੜੀਆਂ ਪਾਲੀਆਂ ਮਗਰ ਲੱਗ ਜਾਂਦੀਆਂ ਮੁੜ ਕੇ ਉਹਨਾਂ ਨੂੰ ਕੰਮ ਕਰਨ ਦੀ ਲੋੜ ਨਹੀਂ ਪੈਂਦੀ ਉਹਨਾਂ ਨੂੰ ਇੱਕ ਪੈਸੇ ਕਮਾਉਣ ਵਾਲੀ ਮਸ਼ੀਨ ਮਿਲ ਜਾਂਦੀ ਹੈ। ਉਹ ਉਹਨਾਂ ਦੇ ਨਾਲ ਉਹਨਾਂ ਦੇ ਸਰੀਰ ਨੂੰ ਬੇਚ ਕੇ ਆਪਣੇ ਨਸ਼ੇ ਦੀ ਪੂਰਤੀ ਕਰਦੇ। ਇਹ ਕੁੜੀ ਵੀ ਆਪਣੀ ਨਸ਼ੇ ਦੀ ਪੂਰਤੀ ਲਈ ਉਹ ਤੋਂ ਮੂਰੇ ਹੋ ਕੇ ਅੱਗੇ ਹੋ ਕੇ ਕਰਦੀ ਆ। ਤੇ ਜਦ ਤੱਕ ਸੋਜੀ ਆਉਂਦੀ ਆ। ਟੱਕਰ ਵਾਹ ਜੀ ਜਿਹੜੀਆਂ ਕਿ ਮਾਰੀਆਂ ਤੋਂ ਪੀੜਤ ਹੋ ਜਾਂਦਾ ਉਹ ਸਰੀਰ ਈੜ ਜ ਵਰਗੀ ਕਾਲੇ ਪੀਲੇ ਵਰਗੀ ਬਿਮਾਰੀ ਗਲ ਪੈ ਜਾਂਦੀ ਹੈ ਸਾਡੇ ਸਾਨੂੰ ਬਹੁਤ سارے ਕਾਗ ਆਉਂਦੇ ਨੇ ਪੈਣਾ ਦੇ ਬਹੁਤ ਸਾਰੇ ਜੋੜਿਆਂ ਦੇ ਫੋਨ ਆਉਂਦੇ ਨੇ ਜਿਹਨਾਂ ਦੇ ਗਾਂ ਬੱਚੇ ਹੋ ਗਏ 6 6 7 7 ਸਾਲ ਦੇ ਕਿ ਮਿੰਤਾ ਕਰਦੇ ਆ ਵੀ ਸਾਨੂੰ ਇਸ ਜੰਜਾਲ ਚੋਂ ਕੱਢ ਲਓ ਜੀ ਹੁਣ ਕਿ ਮੈਂ ਗਲਤੀ ਕੀਤੀ ਪਹਿਲਾਂ ਮੈਂ ਲਾਉਂਦਾ ਸੀ ਫਿਰ ਮੈਂ ਇਹਨੂੰ ਲਾਤਾ ਹੁਣ ਸਾਡੀ ਬੱਚੀ ਹੋ ਗਈ ਆ ਹੁਣ ਬਹੁਤ ਔਖਾ ਕੰਮ ਤੇ ਕਹਿੰਦਾ ਅਸੀਂ ਦੋਨੇ ਲਾਉਂਦੇ ਸੀ ਅਸੀਂ ਦੋਨੇ ਇਕੱਠੇ ਰਹਿਣ ਲੱਗ ਗਏ ਬੱਚੀ ਹੋ ਗਈ ਹੁਣ ਸਾਡਾ ਬਹੁਤ ਔਖਾ ਹੈ ਅਦਰ ਬਹੁਤ ਗਿਣਤੀ ਦੇ ਵਿੱਚ ਕੁੜੀਆਂ ਮੁੰਡਿਆਂ ਦੇ ਪਿਆਰ ਵਿੱਚ ਫਸ ਕੇ ਇਸ ਨਸ਼ੇ ਨੂੰ ਲੱਗਦੀ ਹੈ ਤੇ ਉਹਨਾਂ ਦਾ ਲਾਲਚ ਇੰਨਾ ਹੁੰਦਾ ਮੁੰਡਿਆਂ ਦਾ ਵੀ ਜੇ ਇਹ ਲੱਗੀ ਇਹ ਆਪਣੇ ਨਾਲੇ ਮੈਨੂੰ ਪੈਦਾ ਕਰਕੇ ਦਿਆ ਕਰੂਗੀ ਨਸ਼ੇ ਨਾਲੇ ਆਪ ਦੇ ਵਾਸਤੇ ਮੇਰੀ ਬੇਨਤੀ ਹੈ ਭੈਣੋ ਤੁਸੀਂ ਪੰਜਾਬ ਦੀਆਂ ਧੀਆ ਉਹ ਪੰਜਾਬ ਦੀਆਂ ਸ਼ੇਰਨੀਆ ਧੀਆ ਕਿਤੋਂ ਘੱਟ ਇੰਨੀ ਕੁ ਤਾਂ ਬੁੱਧੀ ਰੱਖੋ ਵੀ ਜਿਹੜਾ ਬੰਦਾ ਤੁਹਾਨੂੰ ਜ਼ਹਿਰ ਦਾ ਟੀਕਾ ਲਾਉਣ ਨੂੰ ਕਹਿ ਰਿਹਾ ਕੀ ਉਹ ਤੁਹਾਨੂੰ ਪਿਆਰ ਕਰਦਾ ਹੋ ਕੀ ਉਹ ਤੁਹਾਡਾ ਜੀਵਨ ਸਾਥੀ ਬਣ ਦੇ ਕਾਬਲ ਹੈਗਾ ਕੀ ਉਹ ਇਸ ਕਾਬਲ ਹੈਗਾ ਵੀ ਤੁਸੀਂ ਉਹਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰੋ ਇਸ ਤਰ੍ਹਾਂ ਦੇ ਘਟੀਆਂ ਸੋਚ ਵਾਲੇ ਬੰਦਿਆਂ ਤੋਂ ਬਚ ਕੇ ਰਹਿਵੋ ਉਹ ਉਹ ਬੰਦੇ ਇਸ ਤਰੀਕੇ ਨਾਲ ਜਾਲ ਚ ਪਾਉਂਦੇ ਨੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਇਸ ਤਰੀਕੇ ਨਾਲ ਬ੍ਰੇਨ ਵਾਸ਼ ਕਰਦੇ ਨੇ ਜਦੋਂ ਸਮਝ ਆਉਂਦੀ ਆ ਉਦੋਂ ਨਾ ਤਾਂ ਘਰਦਿਆਂ ਚੋਂ ਗੇ ਰਹਿੰਦੇ ਹੋ ਨਾ ਸਮਾਜ ਵਿੱਚ ਵੀ ਇਕੱਲੇ ਰਹਿੰਦੇ ਹੋ ਤੇ ਜੇ ਰਹਿ ਜਾਂਦਾ ਮੱਲੇ ਤੇ ਇਸ ਭੈਣ ਬਾਗ ਅਗੋਦੀ ਚ ਨਿੱਕੀ ਜੀ ਬੱਚੀ ਐ ਇੱਕ ਉਹ ਜਿੰਦਗੀ ਦੀ ਬੱਚਾ ਤਕਲੀਫ ਧੰਨਵਾਦ ਕਰਦੇ ਆ ਜੀ ਸੀਪੀਓ ਕਰਨਤਨ ਸਾਹਿਬ ਤੋਂ ਸਾਨੂੰ ਫੋਨ ਆਇਆ ਅੱਜ ਡੀਸੀਪੀਓ ਰਜੇਸ਼ ਕੁਮਾਰ ਜੀ ਦਾ ਉਹਨਾਂ ਨੇ ਕਾਲ ਕਰਕੇ ਦੱਸਿਆ ਵੀ ਅਸੀਂ ਇੱਥੇ ਇੱਕ ਬੱਚੀ ਆ ਨਾਲ ਉਹਦੀ ਮਦਰ ਆ ਉਹਨੂੰ ਸ਼ਿਫਟ ਕਰਨਾ ਤੇ ਵੀਰੇ ਹੁਣੇ ਤਰਨਤਨ ਸਾਹਿਬ ਤੋਂ ਲੈ ਕੇ ਆਏ ਨੇ ਨਾਲ ਭੈਣਾਂ ਭੈਣਾਂ ਕਿਨਾਂ ਥੋੜਾ ਬਲਜਿੰਦਰ ਕੌਰ ਵੀ ਥੋੜਾ ਪ੍ਰਦੀਪ ਗੌਰ ਕੌਂਸਲਰ ਤੁਸੀਂ ਅਜੋ ਦੂਜੇ ਆਪਣੇ ਪੈਕਮੈਂਟ ਚਾਰਟ ਪ੍ਰੋਟੈਕਸ਼ਨ ਚਾਰਟ ਮੇਰੀ ਤੁਹਾਡਾ ਕੀ ਨਾਮ ਸੁਖਦੇਵ ਸਿੰਘ ਮੇਰੀ ਤੁਹਾਡਾ ਕੀ ਨਾਮ ਮਾਰਕਟ ਪਰਕਰਟਰ ਸੇ ਮਾਰਕਟ ਸੰਘੇ ਅਸੀਂ ਧੰਨਵਾਦ ਹੈ ਬਾਈ ਜੀ ਉਹਨਾਂ ਦਾ ਭੈਣ ਦੀ ਉਹਨਾਂ ਦਾ ਜਿਹੜੇ ਇਸ ਸਾਡੀ ਪੰਜਾਬ ਦੀ ਧੀਰ ਨੂੰ ਸਾਡੇ ਤੱਕ ਪਹੁੰਚਦਾ ਕਰਨ ਆਏ ਨੇ ਅਸੀਂ ਇਸ ਆਪਣੀ ਭੈਣ ਨੂੰ ਇਹ ਸਾਡੀ ਨਿੱਕੀ ਦੀ ਬੱਚੀ ਨੂੰ ਆਪਣੇ ਪਰਿਵਾਰ ਦੇ ਮੈਂਬਰ ਤੇ ਇਸ ਘਰ ਦਾ ਹਿੱਸਾ ਬਣਾਉਣ ਵਿੱਚ ਕਾਮਯਾਬ ਹੋਈਏ ਸਿੱਤੇ ਪਾਤਸ਼ਾਹ ਸਾਨੂੰ ਇੰਨੀ ਕਿ ਹਿੰਮਤ ਬਖਸ਼ਣ ਬਲਬੁੱਧੀ ਬਖਸ਼ੋ ਤੁਸੀਂ ਵੀ ਅਰਦਾਸ ਕਰੋ ਕਿਉਂਕਿ ਕੱਲ ਤੋਂ ਬਾਅਦ ਜਦੋਂ ਇਹ ਭੈਣ ਨੂੰ ਪ੍ਰੋਬਲਮ ਆਣੀ ਹੈ ਨਸ਼ਾ ਇਹਨੂੰ ਮਿਲਣਾ ਨਹੀਂ ਇਹਨੇ ਭਜਣਾ ਇੱਥੋਂ ਇਹਨੇ ਰੌਲਾ ਪਾਉਣਾ ਇਹਨੇ ਚੀਕਾਂ ਮਾਰਨੀਆਂ ਸਰਪੇ ਤੇਨੂੰ ਇੱਕ ਬੇਨਤੀ ਆ ਨਸ਼ੇ ਦੀ ਟੋੜ ਕਰਕੇ ਤੈਨੂੰ ਮਰ ਨਹੀਂ ਦਿੰਦੇ ਨਸ਼ੇ ਦੀ ਟੋੜਨਾ ਕੋਈ ਮਰਦਾ ਵੀ ਨਹੀਂ ਉਹ ਡੋਇਨ ਵਾਲੀ ਮਰਦਾ ਜਿਹੜੇ ਮਰਦਾ ਥੋੜਾ ਬਰਦਾਸ਼ ਕਰੀਂ ਤੇ ਅਸੀਂ ਪੂਰੀ ਮਦਦ ਕਰਾਂਗੇ ਦਵਾਈ ਦਰੂ ਵੀ ਦਵਾਵਾਂਗੇ ਤਾਕਤ ਵਧੀਆ ਤੇਰੇ ਸਰੀਰ ਚ ਆਵੇ ਖਰਾਕ ਵੀ ਵਧੀਆ ਮਿਲੂ ਬੱਚੀ ਦੀ ਵੀ ਕੇਅਰ ਹੋਊਗੀ ਵਾਹਿਗੁਰੂ ਮਿਹਰ ਕਰਨ ਇਸ ਘਰ ਚ ਆਈਆਂ ਤੂੰ ਸੁਪਨਿਆਂ ਦਾ ਘਰ ਆ ਸਾਡਾ ਇਹ ਮੈਂ ਥੋੜਾ ਤੈਨੂੰ ਵੀ ਸਟਰੋਂਗ ਹੋਣਾ ਹੈ ਉਵੇਂ ਕੀ ਨਾ ਬੋਲ ਕੇ ਦੱਸ ਬਣੇ ਉਵੇਂ ਕੀ ਇਸ ਬੱਚੀ ਦੇ ਮੂੰਹ ਵੱਲ ਦੇਖ ਲਈ ਜਦੋਂ ਤੈਨੂੰ ਲੱਗੂ ਤੇਰਾ ਮਨ ਕਰੂਗਾ ਮੈਂ ਜਾਣਾ ਵਾਪਸ ਵੀ ਮੈਂ ਨਹੀਂ ਇੱਥੇ ਰਹਿਣਾ ਉਹਦੇ ਦੇ ਮੂੰਹ ਵੱਲ ਦੇਖਦੇ ਤੁਸੀਂ ਵੀ ਸਾਰੇ ਕਰਿਓ ਅਰਦਾਸ ਇਹ ਬਰ ਅੱਲਾ डीसीपी ਤਨਤਨ ਸਾਹਿਬ ਬਲੀਓ ਕੀਤਾ ਗਿਆ ਡੀਸੀਪੀਓ ਉਹ ਸਫਲ ਹੋਵੇ ਤੇ ਭੈਣ ਠੀਕ ਹੋ ਕੇ ਇੱਕ ਮਿਸਾਲ ਪੈਦਾ ਹੋਵੇ ਪੰਜਾਬ ਦੀ ਧੀਆਂ ਦਾ ਇੱਕ ਆਧਾਰਨ ਪੇਸ਼ ਕਰੇ ਵੈਕੂ ਜੀ ਦਾ ਖਾਲਸਾ ਵੈਕੂ